ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ। ਨੀਲੀ ਰਾਵੀ ਬਾਈ ਬਰੀਡ ਆ ਗਈ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਮੰਨ ਕੇ ਚੱਲੋ ਇਹ ਝੋਟੀ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਵਧੀਆ ਜੀ, ਤੁਸੀਂ ਦੱਸੋ?
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਮੇਰਾ ਬਾਈ ਲੱਖਾ ਗਾ, ਪਿੰਡ ਘੰਡਾ ਬੰਨਾ ਗਾ, ਜ਼ਿਲ੍ਹਾ ਬਠਿੰਡਾ।
ਹੂੰ ਠੀਕ ਆ। ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੋਊ ਨਾ।
ਹਾਂਜੀ, ਤਹਿਸੀਲ ਫੂਲ ਆ ਜੀ।
ਤੇ ਨੇੜੇ ਨੇੜੇ ਪਿੰਡ ਬਾਈ ਆਪਣੇ ਕਿਹੜੇ ਕਿਹੜੇ?
ਨੇੜੇ ਭਾਈ ਰੂਪਾ ਬਾਈ, ਇੱਧਰ ਇੱਧਰ ਛੋਟਾ ਸੰਧੂ ਪੈ ਗਿਆ, ਜ- ਸੰਨਾ ਪੈ ਗਿਆ, ਜੰਗੀਆਂ ਪੈ ਗਿਆ।
ਹੂੰ ਠੀਕ ਹੈ, ਇਹ ਪਿੰਡ ਨੇੜੇ ਰਹਿੰਦੇ ਆ ਨਾ।
ਹਾਂਜੀ ਹਾਂ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਤਿਹੱਤਰ ਸੱਤ ਸੌ ਇਕੱਤੀ ਤਿੰਨ ਹਜ਼ਾਰ ਦੋ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਆਪਾਂ ਝੋਟੀ ਦੇਖ ਰਹੇ ਹਾਂ, ਆਪਣੇ ਘਰ ਦੀ ਹੀ ਆ?
ਹਾਂਜੀ ਹਾਂ, ਘਰ ਦੀ ਆ ਜੀ।
ਕਿਹੜਾ ਸੂਆ ਸੂੰਦੀ ਆ ਭਰਾ?
ਇਹ ਦੂਜਾ ਸੂਣ ਆ ਬਾਈ ਇਹਨੇ।
ਦੂਜਾ ਸੂਆ।
ਹਾਂਜੀ।
ਕਿੰਨੇ ਟਾਈਮ ਦੀ ਹੁਣ ਇਹ ਕੱਚੀ ਆ ਬਾਈ?
ਇਹ ਇੱਕ ਮਹੀਨਾ ਰਹਿ ਗਿਆ ਬਾਈ ਸਹੀ ਇਹਦਾ, ਅਗਲੇ ਮਹੀਨੇ ਦੀ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ।
ਇੱਕ ਮਹੀਨਾ ਬਾਕੀ। ਤੇ ਕਿੰਨਾ ਦੁੱਧ ਚਵਾਇਆ ਬਾਈ ਪਿਛਲੇ ਸੂਏ?
ਇਹਨੇ ਬਾਰਾਂ ਤੇਰਾਂ ਕਿਲੋ ਵਧੀਆ ਚਵਾਈ ਗਈ ਆ ਬਾਈ।
ਠੀਕ ਆ। ਤੇ ਐਤਕੀ ਬਾਈ ਕਿੰਨੀ ਉਮੀਦ ਕਰਦੇ ਹੋ ਇਹਦੇ ਤੋਂ?
ਐਤਕੀ ਬਾਈ ਚੌਦਾਂ ਪੰਦਰਾਂ ਕਿਲੋ ਦਾ ਦੇ ਦੋ, ਸਮੇਂ ਵੀ ਵਧੀਆ। ਮੈਂ ਇਹ ਤਾਂ ਪੈਸਿਆਂ ਦੀ ਮਜਬੂਰੀ ਜੀ ਕਰਕੇ ਵੇਚਣੀ ਪੈਂਦੀ ਆ ਹੁਣ, ਨਹੀਂ ਤਾਂ ਹੁਣ ਮਹੀਨੇ ਦੀ ਖਾਤਰ ਤਾਂ ਕਿੱਥੇ ਕੋਈ ਵੇਚਦਾ ਸੀ।
ਹੂੰ ਬਾਕੀ ਜੇ ਗੱਲ ਕਰੀਏ, ਨੀਲੀ ਰਾਵੀ ਆ ਗਈ ਹੈ ਨਾ, ਪਿਓਰ ਜਮਾ,
ਹਾਂ, ਪਿਓਰ ਆ ਬਾਈ। ਆ ਹਾਂ, ਆਹ ਝੋਟੀ ਇਹਦੀ ਪਹਿਲੇ ਸੂਏ ਦੇ ਨਾਲ ਇਹਦੀ ਹੀ ਆ।
ਮੈਂ ਕਹਿਣਾ ਜਮਾ ਬਰੋਬਰ ਆ ਗਈ ਹੈ ਨਾ।
ਹਾਂ ਹਾਂ ਹਾਂ।
ਸਹੀ ਗੱਲ ਆ ਬਾਈ, ਝੋਟੀ ਵੀ ਜਮਾ ਕਰਮ ਵਾਲੀ ਦੇ ਬਰੋਬਰ ਹੀ ਆ ਗਈ।
ਇਹਦੀ ਮਾਂ ਵੀ ਆ, ਸਾਡੇ ਪਿੰਡ 'ਚ ਹੀ ਆ, ਇੱਥੇ ਨਾਲ ਹੀ ਆ ਘਰਾਂ 'ਚ।
ਠੀਕ ਹੈ ਬਾਈ, ਉਹ ਹੁਣ ਹੈਗੀ ਆ ਮਾਂ ਉਹਨਾਂ ਕੋਲ?
ਹਾਂ ਹਾਂ, ਹੈਗੀ ਆ ਜੀ ਉਹਨਾਂ ਕੋਲ।
ਠੀਕ ਹੈ ਬਾਈ, ਮੰਨ ਕੇ ਚੱਲੋ ਵੀ ਜੇ ਨੀਲੀ ਰਾਵੀ ਦੀ ਗੱਲ ਕਰੀਏ ਤਾਂ ਬਹੁਤ ਘੱਟ ਆਪਣੇ ਹਨਾ।
ਹਾਂਜੀ ਹਾਂ।
ਹੂੰ ਨੀਲੀ ਰਾਵੀ ਬਾਈ ਪਿਓਰ ਆ ਗਈ, ਐ ਨਾ ਮੰਨਿਓ ਵੀ ਥੋੜੀ ਜਿਹੀ ਨੀਲੀ ਰਾਵੀ ਹੈ ਕਿ ਨਹੀਂ ਬਾਈ?
ਹਾਂਜੀ, ਨੀਲੀ ਰਾਵੀ ਪੂਰੀ ਫੁੱਲ ਆ ਬਾਈ।
ਹਾਂ, ਫੁੱਲ ਆ ਗਈ ਨੀਲੀ ਰਾਵੀ। ਬਾਕੀ ਆਪਾਂ ਫੇਸ ਚੈੱਕ ਕਰ ਲਓ, ਅੱਖਾਂ ਅੱਖਾਂ ਚੈੱਕ ਕਰ ਲਓ, ਐਂ ਪਿਆ ਮੈਂ ਕਹਿਣਾ ਵੀ ਗੁਲਾਬੀ ਗੁਲਾਬੀ ਪਿਆ ਨਾ ਸਾਰਾ ਮੂੰਹ।
ਬਾਕੀ ਬਾਈ ਬੁੜੀਆਂ ਚੋਂਦੀਆਂ ਸਾਡੇ ਘਰੇ।
ਠੀਕ ਹੈ ਬਾਈ।
ਹਾਂ, ਅਸੀਂ ਆਪ ਤਾਂ ਕਿਤੇ ਚੋਈ ਜਾਂਦੇ।
ਤੇ ਬਾਈ ਕਿੰਨਾ ਟਾਈਮ ਇਹਨੇ ਦੁੱਧ ਦਿੱਤਾ ਲਾਸਟ ਤੱਕ?
ਇਹ ਤਾਂ ਯਾਰ ਬਾਈ ਛੱਡੀ ਹੈਗੀ
ਠੀਕ ਆ। ਥਣਾਂ ਦਾ ਸਾਈਜ਼ ਬਾਈ ਚੈੱਕ ਕਰੋ, ਬੜਾ ਕਮਾਲ ਆ ਗਿਆ, ਚਾਰੇ ਥਣ ਨਾ ਬਹੁਤ ਚੰਗੇ ਥਣ ਆ ਗਏ ਹਨਾ ਬਾਈ।
ਪੂਰੇ ਜਮਾ ਯਾਰ, ਕੋਈ ਇਹਦੇ 'ਚ ਹੋਣੀ ਡੱਕੇ ਦਾ ਵੀ ਫਰਕ ਨਹੀਂ।
ਠੀਕ ਹੈ ਬਾਈ, ਵੀ ਮਤਲਬ ਚਬਾਈ ਚਬੂਈ ਕਿਵੇਂ ਸੀ?
ਹਾਂ, ਥਣਾ ਥਣਾ ਮੈਂ ਕਿਹਾ ਪੂਰੀ ਵਧੀਆ ਯਾਰ, ਸਾਡੀ ਮਾਤਾ ਹੀ ਚੋਂਦੀ ਰਹੀ ਹੈਗੀ।
ਠੀਕ ਹੈ ਭਰਾ, ਖੋਲਿਓ ਬਾਈ, ਤੋਰ ਦੋ ਮਾੜੀ ਜੀ ਖੋਲ। ਬਾਈ ਕਹਿੰਦਾ ਆਪਣੇ ਮੰਨ ਕੇ ਚੱਲੋ ਵੀ ਘਰੇ ਬੁੜੀਆਂ ਹੀ ਚਵਾਈ ਕਰਦੀਆਂ ਸੀ, ਬੰਦੇ ਵੀ ਕਰ ਲੈਂਦੇ।
ਹਾਂਜੀ ਹਾਂ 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 ਹਾਂ। ਕ- ਕੋ- ਕਰੀ ਤਾਂ ਕੋਈ ਜਾਓ, ਵੈਸੇ ਸਾਡੇ ਤਾਂ ਬੁੜੀਆਂ ਹੀ ਚੋਂਦੀਆਂ, ਅਸੀਂ ਤਾਂ ਕਿਉਂ ਟਾਈਮ ਜਿਹਾ ਹੈ ਨਹੀਂ, ਇੰਨਾ ਲੱਗਦਾ ਨਹੀਂਗਾ।
ਠੀਕ ਹੈ ਬਾਈ।
ਹਾਂ,
ਤੇ ਬਾਈ ਜੇ ਗੱਲ ਆਪਾਂ ਕਰੀਏ ਵੀ ਇਹਦੇ ਟੀਕੇ ਬਾਰੇ ਪਤਾ ਜਿਹੜਾ ਇਹਦੇ ਹੁਣ ਤੁਸੀਂ ਗਾਂ?
ਇਹਦੇ ਨੀਲੀ ਰਾਵੀ ਦਾ ਹੀ ਭਰਿਆ ਵਾ ਯਾਰ, ਉਹ ਨਾ ਅਸੀਂ ਡਾਕਟਰ ਤੋਂ ਪੁੱਛ ਕੇ ਦੱਸ ਦਿਆਂਗੇ।
ਠੀਕ ਹੈ ਬਾਈ,
ਹਾਂ, ਵੀ ਉਹ ਪਿਓਰ ਭਰਿਆ ਵਾ, ਵਧੀਆ ਭਰਿਆ ਵਾ।
ਠੀਕ ਆ। ਨੀਲੀ ਰਾਵੀ ਦੀ ਬਾਈ ਕਹਿੰਦੇ ਗਾਹਾਂ ਟੀਕਾ ਧਰਾਇਆ ਹੈਗਾ, ਚੰਗਾ ਟੀਕਾ ਧਰਾਇਆ ਵਾ। ਬਾਕੀ ਪਲੀ ਵੀ ਦੇਖੋ, ਚੜਾਈ ਚੈੱਕ ਕਰੋ ਬਾਈ, ਫੇਸ ਕੁਆਲਿਟੀ ਬੜੀ ਪਿਆਰੀ ਆ ਗਈ, ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਨੇੜਿਓਂ ਕਰਮ ਵਾਲੀ ਦੇ ਸਿੰਗ ਮੁੜੇ ਵੇ ਆ। ਬਾਕੀ ਜੇ ਡੱਬਾਂ ਡੁੱਬਾਂ ਦੀ ਗੱਲ ਕਰੀਏ, ਮੈਂ ਕਹਿਣਾ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੈ ਨਾ ਬਾਈ ਜਿੱਥੇ ਨਾ ਹੋਣ।
ਇਹ ਸਾਡੇ ਤਾਂ ਬਈ ਇਹ ਖੁੱਲੀਆਂ ਹੀ ਫਿਰਦੀਆਂ ਰਹਿੰਦੀਆਂ ਗਾ। ਆਹ ਅੱਜ ਹੀ ਅ, ਤਲਿਆਰਾ ਪਾਇਆ ਹੈਗਾ, ਤਾਂ ਕਰਕੇ ਐਂ ਮਾੜੀ ਜਿਹੀ ਹੌਲ ਜੀ ਕਰਦੀ ਆ।
ਠੀਕ ਆ, ਠੀਕ ਆ ਬਾਈ। ਹੂੰ ਕੋਈ ਗੱਲ ਨਹੀਂ ਬਾਈ, ਰੋਕਿਓ ਮਾੜੀ ਜਿਹੀ ਇੱਥੇ।
ਹਾਂ
ਥੋੜਾ ਜਿਹਾ ਬਾਈ।
ਨਹੀਂ, ਸਾਰੇ ਪਸ਼ੂ ਹੀ ਖੁੱਲੇ ਹੁੰਦੇ ਹੈਗੇ।
ਮੰਨ ਕੇ ਚਲੋ ਬਾਈ ਕਹਿੰਦਾ ਧਲਿਆਰੇ ਦੀ ਅਲਕਤ ਜ਼ਰੂਰ ਮੰਨਦੀ ਹੈ, ਕਿਉਂਕਿ ਖੁੱਲੀ ਹੀ ਰਹਿੰਦੀ ਹੈਗੀ। ਕਹਿੰਦੀ ਕਰਮ ਵਾਲੀ ਕੁਛ ਨਹੀਂ, ਕੋਈ ਆਏ ਨਹੀਂ ਭੱਜਦੀ ਆ।
ਪੂਰੀ ਠੰਡੀ ਸੀਲ ਆ ਯਾਰ ਬਾਈ, ਕਿਵੇਂ ਮਰਜ਼ੀ ਜੇ ਕੋਈ ਬੁੜੀਆਂ ਬੜੀਆਂ ਵਾਲਾ ਘਰ ਆ ਗਿਆ, ਜਿਵੇਂ ਮਰਜ਼ੀ ਉਹ ਕਰ ਲੈਣ, ਚੋਈ ਜਾਣ।
ਹੂੰ, ਸਹੀ ਗੱਲ ਆ। ਠੀਕ ਹੈ ਬਾਈ। ਤੇ ਬਾਈ ਜੇ ਗੱਲ ਕਰੀਏ ਆਪਾਂ ਇਹਦੇ ਮੁੱਲ ਦੀ, ਕੀ ਰਹੂਗਾ ਇਹਦਾ ਮੁੱਲ ਅੱਜ?
ਮੁੱਲ ਬਾਈ ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਇੱਕ ਲੱਖ ਤੀਹ ਹਜ਼ਾਰ ਰੁਪਈਆ।
ਹਾਂਜੀ, ਕੱਚੀਆਂ ਵਾਲਾ ਹੀ ਮੁੱਲ ਆਗਾ, ਨਹੀਂ ਤਾਂ ਫਿਰ ਹੁਣ ਤੈਨੂੰ ਪਤਾ ਹੈ
ਅੱਜ ਕੱਚੀ ਹੈਗੀ, ਕੱਚੀਆਂ ਵਾਲਾ ਹੋਈ ਜਾਂਦਾ ਹਨਾ। ਹੂੰ, ਤੋਰ ਦੋ ਬਾਈ ਇੱਕ ਵਾਰੀ ਲੰਮੀ ਮਾੜੀ ਜੀ। ਢਾਂਚਾ ਬਾਈ ਸੋਹਣਾ ਆ ਗਿਆ ਕਰਮ ਵਾਲੀ ਦਾ।
ਚੌਦਾਂ ਪੰਦਰਾਂ ਕਿਲੋ ਦੁੱਧ ਵਾਲਾ ਕਿੱਥੇ ਪਊ ਇਹਦਾ।
ਜੇ ਗੱਲ ਕਰੀਏ ਕੱਦ ਵੀ ਚੰਗਾ ਆ ਗਿਆ, ਕੋਈ ਨਾ ਛੋਟੀ ਆ ਨਾ ਬਾਹਲੀ ਵੱਡੀ ਆ, ਕਿ ਨਹੀਂ ਬਾਈ?
ਹਾਂਜੀ ਹਾਂ, ਥਣਾ ਥੁਣਾ 'ਚ ਕੋਈ ਦਿੱਕਤ ਨਹੀਂ ਗੀ, ਸਾਡੀ ਜ਼ਿੰਮੇਵਾਰੀ ਹੋਊਗੀ ਥਣਾ ਥੁਣਾ ਦੀ।
ਹੂੰ, ਕੱਦ ਪੱਖੋਂ ਵੀ ਚੰਗੀ ਆ ਗਈ ਬਾਈ, ਫੇਸ ਬਿਊਟੀ ਬੜੀ ਕਮਾਲ ਆ ਗਈ, ਰੰਗ ਰੂਪ ਚੰਗਾ ਆ ਗਿਆ। ਬਾਕੀ ਪਲੀ ਵੀ ਆਪਾਂ ਤੁਹਾਨੂੰ ਦਿਖਾਉਣਾ, ਪਿੱਠ ਪੁੜੇ ਦੀ ਚੜਾਈ ਵਗੈਰਾ ਚੈੱਕ ਕਰ ਸਕਦੇ ਹੋ। ਬਾਹਲੀ ਚੜਾਈ ਆ ਗਈ ਬਾਈ ਹਨਾ ਮਗਰੋਂ ਮਗਰੋਂ।
ਮੈਂ ਕਿਹਾ ਪੂਰੀ ਸਿਰਾ ਬਾਈ ਯਾਰ, ਮੈਂ 'ਚ ਤਾਂ ਕੋਈ ਅੰਤ ਨਹੀਂ, ਇਹ ਤਾਂ ਪੈਸਿਆਂ ਦਾ ਸਾਨੂੰ ਥੋੜਾ ਚੱਕਰ ਹੈਗਾ, ਤਾਂ ਕਰਕੇ ਉਹ ਕਰਨੀ ਪੈਂਦੀ ਹੈਗੀ।
ਹੂੰ, ਸਹੀ ਗੱਲ ਆ। ਲੈ ਕੋਈ ਅੰਗ ਹੀ ਨਹੀਂ। ਤੇ ਬਾਈ ਜੇ ਗੱਲ ਕਰੀਏ ਲੇਵਾ ਕਿੰਨਾ ਕੁ ਸੋਹਣਾ ਤਿਆਰ ਕਰਦੀ ਆ,
ਪੂਰਾ ਪ- ਪੂਰਾ ਵਧੀਆ ਅ, ਚੌੜਾ ਲੇਵਾ ਕੱਢਦੀ ਆ ਮਗਰੋਂ, ਬੰਦ ਲੇਵੇ ਦੀ ਮੈਂ ਆ।
ਮਤਲਬ ਕਿ ਵੀ ਬੰਦ ਲੇਵੇ ਦੀ ਗਾਵਾਂ ਵਾਂਗੂ।
ਹਾਂ ਹਾਂ,
ਠੀਕ ਆ, ਗਾਵਾਂ ਵਾਂਗੂ ਬਾਈ ਕਹਿੰਦਾ ਤਿਆਰੀ ਫੜਦੀ ਆ ਜਦੋਂ ਕਰਦੀ ਆ।
ਧਾਰ ਧੂਰ ਵੀ ਪੂਰੀ ਪੋਲੀ ਹੈਗੀ, ਐ ਨਹੀਂ ਕੋਈ ਗੱਲ।
ਠੀਕ ਆ ਬਾਈ, ਲੈ ਚੈੱਕ ਕਰ ਸਕਦੇ ਹੋ ਬਾਈ, ਕੁਆਲਿਟੀ ਥਣਾਂ ਦੀ ਨਾ ਇੱਕ ਨੰਬਰ ਆ ਗਈ, ਬਹੁਤ ਚੰਗਾ ਥਣ ਆ ਗਿਆ ਪੂਰੀ ਵਿੱਥੀ। ਥੋੜਾ ਮੇਰੇ ਕੈਮਰੇ ਤੋਂ ਜ਼ਰੂਰ ਝੱਕਦੀ ਆ, ਹੋਰ ਕੋਈ ਚੱਕਰ ਨਹੀਂ। ਮੁੱਲ ਬਾਈ ਨੇ ਕਰਿਆ ਇਹਦਾ ਇੱਕ ਲੱਖ ਤੀਹ ਹਜ਼ਾਰ ਬਾਈ।
ਇਹ ਤਾਂ ਹਾਂਜੀ ਹਾਂ, ਇਹ ਤਾਂ ਧਲਿਆਰੇ ਦਾ ਮੰਨੀ ਜਾਂਦੀ ਜੀ, ਖੁੱਲੀਆਂ ਹੀ ਹੁੰਦੀਆਂ ਇੰਨੇ ਥਾਂ 'ਚ, ਵਿੱਚੇ ਗਾਂਆਂ ਗੂਆਂ ਸਾਰੀਆਂ।
ਠੀਕ। ਹੂੰ, ਬਾਈ ਕਹਿੰਦਾ ਖੁੱਲੀਆਂ ਹੁੰਦੀਆਂ, ਬਾਈ ਕੋਲੇ ਥੋੜੇ ਹੀ ਬੰਨ ਕੇ ਚਲੋ ਪਸ਼ੂ ਰੱਖਦਾ ਹੈਗਾ। ਤੇ ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਸਾਈਜ਼ ਹੈਗਾ, ਚਾਰੇ ਥਣ ਨਾ ਪੂਰੀ ਵਿੱਥੀ ਤੇ ਆ ਗਏ। ਤੇ ਮੁੱਲ ਵੀ ਬਾਈ ਨੇ ਬਾਈ ਜਾਇਜ਼ ਕੀਤਾ। ਤੇ ਆਏ ਗਏ ਤਾਂ ਥੋੜਾ ਘਣਾ ਭਰਾ ਮਾਨਤਾਨ ਹੋ ਜਾਊ।
ਕੋਈ ਨਹੀਂ ਬਾਈ, ਉਹੋ ਜਿਹਾ ਕਰ ਦਿਆਂਗੇ, ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਕੋਈ ਗੱਲ ਨਹੀਂ ਬਾਈ, ਲੈ ਚਲੋ ਇੱਧਰ। ਤੇ ਆ ਬਾਈ ਆਪਾਂ ਇਹਦੀ ਝੋਟੀ ਦਿਖਾ ਦਿੰਨੇ ਆ, ਇਹ ਵੀ ਇਹਦੀ ਆ ਗਈ ਨਾ ਬਾਈ?
ਹਾਂਜੀ, ਇਹਦੀ ਆ ਜੀ ਇਹ।
ਕਿੰਨੀ ਕੁ ਉਮਰ ਦੀ ਆ ਗਈ ਬਾਈ?
ਇਹ ਤਾਂ ਮੰਨ ਕੇ ਚੱਲ ਆ ਵੀ ਇਹ ਨੌ ਦਸ ਮਹੀਨਿਆਂ ਦੀ ਹੋਊਗੀ।
ਕੱਟੀ ਹਜੇ?
ਹਾਂਜੀ, ਤੇ ਤੇਰਾਂ ਚੌਦਾਂ ਮਹੀਨਿਆਂ ਦੀ ਆ, ਹਾਂ ਜੀ, ਤੇਰਾਂ ਇੰਨੇ ਕੁ ਦੀ ਤਾਂ ਹੋਊ
ਠੀਕ ਆ, ਤੇਰਾਂ ਚੌਦਾਂ ਮਹੀਨਿਆਂ ਦੀ ਆ ਬਾਈ। ਫਿਰ ਕੱਦ ਕਾਠ ਬਾਈ ਬਹੁਤ ਉੱਚਾ ਜਾਊ ਨਾ।
ਬਾਈ, ਪੂਰਾ ਵਧੀਆ ਖੁੱਲੀਆਂ ਰਹਿੰਦੀਆਂ ਯਾਰ।
ਹੂੰ, ਖੁੱਲੀਆਂ ਕਰਕੇ ਆ ਬਾਈ।
ਹਾਂ, ਇਹ ਤਾਂ ਦੁੱਧ ਘਰੇ ਵਰਤਦੇ ਹੁੰਦੇ ਹੈਗੇ, ਹੁਣ ਕੋਈ ਹੋਰ ਪਸ਼ੂ ਹੈ ਨਹੀਂ ਵੇਚਣ ਵਾਲਾ ਯਾਰ, ਵੀ ਮੈਂ ਹੀ ਆ ਸੂਣ ਵਾਲੀ ਇਹ, ਤਾਂ ਕਰਕੇ ਵੇਚਦੇ ਇਹਨੂੰ ਵੀ ਪੈਸਿਆਂ ਦੀ ਲੋੜ ਪਈ ਕਿ ਤਾਂ ਝੋਨੇ ਝਾਨੇ ਦੀ ਲਵਾਈ ਵੀ ਦੇਣੀ ਆ, ਐਂ ਕਰਕੇ ਚੱਕਰ ਆ।
ਹੂੰ, ਠੀਕ ਹੈ ਬਾਈ। ਠੀਕ ਹੈ ਬਾਈ। ਹੂੰ, ਠੀਕ ਹੈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।